ਹਾਂਜੀ, ਕਿੱਦਾਂ ਸਾਰੇ? ਆਪਾਂ ਅੱਜ ਆਏ ਸੀ ਵੀਰੀ ਢੈਪਈ ਦੇ ਘਰੇ, ਜਿਹੜਾ ਮੁੰਡਾ ਪੂਰਾ ਸਟਾਰ ਸੀਗਾ, ਕੈਨੇਡਾ ਨੂੰ ਖੇਡਣ ਜਾਣਾ ਥੋੜ੍ਹੇ ਦਿਨਾਂ ਬਾਅਦ। ਕੁਝ ਮੁੰਡਿਆਂ ਨੇ ਜਾਣ ਕੇ ਉਹਦੀ ਗੱਡੀ ਚਾੜ੍ਹਤੀ, ਲੱਤ ਉੱਤੇ ਸੱਟਾਂ ਫੇਟਾਂ ਮਾਰੇ, ਲੱਤ ਵੱਢਣੀ ਪੈ ਗਈ। ਤੇ ਹਾਲਾਤ, ਕੱਲਾ ਕੱਲਾ ਹੀ ਮੁੰਡਾ ਘਰਦਿਆਂ ਦਾ, ਬਹੁਤ ਦੁਨੀਆ ਨੂੰ ਪਤਾ, ਜਿਹਨੂੰ ਨਹੀਂ ਵੀ ਪਤਾ ਬਾਈ, ਆਪਾਂ ਬੰਦੇ ਦੀ ਵੱਧ ਤੋਂ ਵੱਧ ਹੈਲਪ ਕਰਾਉਣੀ ਆ। ਬਾਕੀ ਤੁਹਾਨੂੰ ਦਿਖਾਉਣਾ ਮੈਂ, ਇੰਪਰੂਵਮੈਂਟ ਤਾਂ ਅੱਗੇ ਨਾਲੋਂ ਬਹੁਤ ਹੁਣ ਫਰਕ ਪੈ ਰਿਹਾ ਆਂਟੀ ਕਹਿੰਦੇ, ਪਰ ਕੱਲਾ ਕੱਲਾ ਪੁੱਤ ਸੀਗਾ, ਦੇਖਣਾ ਬਹੁਤ ਔਖਾ ਹੋ ਜਾਂਦਾ ਮੂਹਰੇ। ਤੇ ਤੁਹਾਨੂੰ ਤਾਂ ਦਿਖਾਉਂਦੇ ਆ, ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਹਾਲਾਤ ਕੀ ਹਿਸਾਬ ਕਿਤਾਬ ਆ ਸਾਰਾ।
ਆਹ ਦੇ ਆਪਣਾ।
ਆ ਛੱਡ ਦੇ ਪੁੱਤ। ਐਂ ਦੱਸ ਦੇ ਵੀਰੇ ਨੂੰ ਕਿ ਮੈਂ ਠੀਕ ਆ, ਦੱਸ ਦੇ ਹੱਥ।
ਠੀਕ ਆ ਹੁਣ ਪੁੱਤ?
ਦੱਸ ਦੇ, ਕਰ ਦੇ।
ਦੱਸ ਦੇ, ਹੱਥ ਕਰਕੇ ਦੱਸ ਦੇ।
ਹਾਂ, ਕਿ ਮੈਂ ਠੀਕ।
ਕੋਈ ਨਾ, ਹੋ ਜਾਣਾ ਸੈੱਟ ਝੋਟੇ, ਕੋਈ ਚੱਕਰ ਨਹੀਂ ਹੈਗਾ। ਤੇ ਜਿਹੜਾ ਟਾਈਮ ਆ ਨਾ ਤੇਰੇ ਤੇ ਆਇਆ, ਤੇਰੇ ਸਾਹਮਣੇ ਨਾ ਹੋਈ ਇਹ ਚੀਜ਼ਾਂ ਦਾ ਕਹਿ ਰਹੀ। ਬਾਕੀ ਮਾਂ ਦਾ ਦਿਲ ਦਾ ਫਿਰ ਮਾਂ ਦਾ ਹੀ ਹੁੰਦਾ ਆਂਟੀ, ਸਮਝ ਸਕਦੇ ਤੁਹਾਡੀਆਂ ਗੱਲਾਂ। ਤੁਹਾਡਾ ਵੀਡੀਓ ਦੇਖ ਕੇ ਰੋਣਾ ਨਿਕਲਿਆ ਆਉਂਦਾ ਬਹੁਤ ਵਾਰੀ, ਮੇਰੇ ਨਾਲ ਤਾਂ ਹੋਇਆ। ਬੰਦਾ ਜਿਹੜਾ ਕਬੱਡੀ ਵਾਲਾ ਇੰਨੀ ਮਿਹਨਤ ਕਰਦਾ ਨਾ, ਦਿਨ ਰਾਤ ਇੱਕ ਕਰ ਦਿੰਦਾ ਵਾ, ਪਰ ਬਹੁਤ
ਰਹਿ ਰਹਿ ਇਹਨੂੰ ਪਾਲਿਆ, ਉਹ ਭੁੱਖੇ ਤੇ ਰਹਿ ਰਹਿ ਆਪਦਾ ਢਿੱਡ ਬੰਨ੍ਹਿਆ।
ਭੁੱਖੇ ਰਹਿ ਰਹਿ ਦੇਖ ਲਓ ਪਾਲਿਆ ਆਂਟੀ ਕਹਿੰਦੀ।
ਹਾਂ।
ਕੋਈ ਗੱਲ ਨਹੀਂ ਆਂਟੀ, ਕੋਈ ਗੱਲ ਨਹੀਂ, ਹੌਸਲਾ ਰੱਖੋ। ਹੁਣ ਤਾਂ ਫੇਰ ਵੀ ਤੁਹਾਡੇ ਵਿੱਚ ਪਿਆ, ਇਹੀ ਬਹੁਤ ਵੱਡੀ ਗੱਲ। ਮੈਂ ਤਾਂ ਸਭ ਤੋਂ ਪਹਿਲਾਂ ਕਹਿਣਾ, ਤੁਹਾਡੇ ਕੋਲੇ ਪਿਆ, ਦੇਖਣ ਨੂੰ ਤਾਂ ਹੈਗਾ ਤੁਹਾਡੇ ਕੋਲੇ।
ਬੋਲਦਾ ਚੱਲ, ਸਾਡੀ ਗੱਲ ਸੁਣਦਾ, ਸਮਝਦਾ ਵਾ।
ਮੈਂ ਗੱਲ ਸਾਰੀ ਸਮਝਦਾ ਵਾ।
ਗੱਲ ਤਾਂ ਸਾਰੀ ਸਮਝਦਾ।
ਬੋਲਣ ਲੱਗ ਗਿਆ ਅੱਛਾ।
ਮਾੜਾ ਮਾੜਾ ਵੀ ਜ਼ੋਰ ਲਾਉਂਦਾ, ਬੋਲਣ ਦੀ ਕਰਦਾ ਕੋਸ਼ਿਸ਼।
ਪਰ ਇਹ ਇੰਨਾ ਬੋਲ ਨਹੀਂ ਹੁੰਦਾ।
ਗੱਲ ਸਮਝਦਾ।
ਇਹ ਐਕਸਰਸਾਈਜ਼ ਯੂਜ਼ ਕਰਾਉਂਦੇ ਹੁੰਦੇ ਸੀ, ਕਹਿੰਦੇ ਹੁੰਦੇ?
ਕਰਾਉਂਦੇ ਆ।
ਜੋ ਕਰਾਈ ਜਾਇਓ ਨਾਲ ਦੀ ਨਾਲ।
ਕਰਾਉਂਦੇ ਆ, ਰੋਜ਼ ਕਰਾਉਂਦੇ ਆ। ਹਨਾ ਪੁੱਤ, ਜੂਸ ਕਿਹੜੇ ਮੂੰਹ ਨੂੰ ਪੀਣਾ ਮੇਰੇ ਪੁੱਤ ਨੇ? ਕਿਹੜੇ ਮੂੰਹ ਨੂੰ ਜੂਸ ਪੀਣਾ, ਦੱਸ ਦੇ।
ਹੈਲੋ।
ਕਰ ਲੈ, ਹੈਲੋ ਕਰ ਲੈ, ਹੈਲੋ ਕਰ ਲੈ ਵੀਰ ਨੂੰ।
ਕਰ ਲੈ ਯਾਰ ਮੇਰੇ ਨਾਲ ਹੈਲੋ।
ਕਰ ਲਾ, ਚੱਕ।
ਵੀਰ ਜੀ ਕਿਵੇਂ ਆ?
ਚੱਕ ਲੈ, ਚੱਕ ਲੈ, ਹੱਥ ਕਰ ਲੈ।
ਉਹ ਬੱਲੇ ਝੂਠਾ।
ਕਰ ਲੈ।
ਠੀਕ ਹੈ, ਹੱਥ ਘੁੱਟ ਲਿਆ ਮੇਰਾ, ਹੱਥ ਨਹੀਂ ਚੱਲਦਾ।
ਹਾਂ।
ਹਾਂ।
ਕੀ ਹੋ ਗਿਆ?
ਉਹ ਲੈ, ਕਿਸ ਕਰਦੇ ਹੱਥ ਤੇ, ਪਿਆਰ ਕਰਦਾ।
ਪਿਆਰ ਕਰਦਾ ਵਾ ਬਸ ਇਹਨੂੰ ਐਂ ਮੇਰੇ ਨਾਲ ਕਰਦਾ।
ਉਹਨੂੰ ਬਹੁਤ ਲੋਕ ਪਿਆਰ ਕਰਦੇ ਆ ਬਾਈ, ਬਹੁਤ ਦੁਨੀਆ।
ਮੇਰਾ ਸੋਹਣਾ ਪੁੱਤ।
ਕੋਈ ਚੱਕਰ ਨਹੀਂ ਹੈਗਾ।
ਝੋਟਾ।
ਅੰਕਲ ਜੀ ਬੈਠੇ ਆ, ਆ ਪਿਆ ਬੱਬਰ ਸ਼ੇਰ। ਬਾਈ ਯਾਰ, ਵੱਧ ਤੋਂ ਵੱਧ ਬਾਈ ਇਹਨਾਂ ਦੀ ਹੈਲਪ ਕਰਿਆ ਕਰੋ। ਬਾਈ, ਆਪਣਾ ਨੰਬਰ ਕੀ ਆ?
84375 45288।
ਅੰਕਲ ਜੀ ਬੈਠੇ ਆ ਪਿੱਛੇ, ਤੁਸੀਂ ਸਮਝ ਸਕਦੇ ਹੋ ਗੱਲ ਨੂੰ। ਬਾਕੀ ਬਹੁਤ ਦੁਨੀਆ ਨੂੰ ਪਤਾ ਵੀ ਆ, ਜਿਹਨੂੰ ਨਹੀਂ ਵੀ ਪਤਾ। ਵੱਧ ਤੋਂ ਵੱਧ ਬਾਈ ਹੈਲਪ ਕਰਿਆ ਕਰੋ ਯਾਰ, ਆਪਣੇ ਬੰਦਿਆਂ ਦੇ ਨਾਲ ਖੜੋ।
ਇਹਨਾਂ ਨੇ ਨੰਬਰ ਬੋਲਤਾ ਜੀ ਗੂਗਲ ਪੇ ਦਾ ਆਪਣਾ, ਇਹਦੇ ਵਿੱਚ 100, 50, 200, 500, 1000, ਜਿੰਨੀ ਵੀ ਤੁਹਾਡੀ ਸ਼ਰਧਾ, ਜਿੰਨਾ ਕਰ ਸਕਦੇ ਹੋ ਬਾਈ, ਜ਼ਰੂਰ ਕਰੋ ਵੱਧ ਤੋਂ ਵੱਧ। ਬਾਕੀ ਤੁਹਾਨੂੰ ਸਾਰੇ ਹਾਲਾਤ ਦਿਖਾਈ ਦਿੱਤੇ। ਵੱਧ ਤੋਂ ਵੱਧ ਹੈਲਪ ਕਰੋ ਵੀਰ ਦੀ, ਜਿੰਨੇ ਜੋਗੇ ਤੁਸੀਂ ਹੈਗੇ ਹੋ, ਉਨੀ ਕਰ ਦਿਓ।